ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ, PPA UNIT Nakodar ਵੱਲੋਂ ਅੱਜ ਨਕੋਦਰ ਵਿਖੇ ਇੱਕ ਸਥਾਨਿਕ ਹੋਟਲ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਅਤੇ ਨਵੇਂ ਸਦੱਸਿਆਂ ਦਾ ਸਨਮਾਨ ਸਮਾਰੋਹ। ਸੋ ਗੱਲਬਾਤ ਕਰਦੇ ਹਾਂ। ਅੱਜ ਜਿਸ ਤਰ੍ਹਾਂ ਕਿ PPA UNIT Nakodar ਵੱਲੋਂ ਇੱਕ ਖਾਸ ਮੀਟਿੰਗ ਕੀਤੀ ਗਈ ਹੈ, ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਜਿਹੜੇ ਸਾਡੇ ਤੇ ਨਕੋਦਰ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਜਿੰਨੇ ਵੀ ਸਾਡੇ ਮੈਂਬਰ ਆਏ, ਅਸੀਂ ਉਹਨਾਂ ਦਾ ਸਾਰਿਆਂ ਦਾ ਆਇਆਂ ਦਾ ਜੀ ਆਇਆਂ ਕਹਿੰਦੇ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਆਪਣੇ ਕੀਮਤੀ ਸਮਾਂ ਕੱਢ ਕੇ ਜਿਹੜੀ ਅੱਜ ਇਹ ਇੱਕ ਛੋਟੇ ਜਿਹੇ ਸੱਦੇ 'ਤੇ ਮੀਟਿੰਗ ਜਿਹੜੀ ਸਾਡੇ ਪ੍ਰਧਾਨ ਜੀ ਵੱਲੋਂ ਸੱਦੀ ਗਈ ਸੀ, ਉਹਦੇ ਵਿੱਚ ਪਹੁੰਚੇ ਆ। ਮੈਂ ਇਸ ਵੇਲੇ ਜਿਹੜੀ ਇਸ ਮੀਟਿੰਗ ਦਾ ਮੁੱਖ ਮਕਸਦ ਇਹ ਸੀਗਾ ਵੀ ਜਿਹੜੀਆਂ ਫੋਟੋਗ੍ਰਾਫਰ ਸਾਡਿਆਂ ਨੂੰ ਆ ਰਹੀਆਂ ਮੁਸ਼ਕਲਾਂ ਆ, ਕੀ ਕੀ ਉਹਨਾਂ ਨੂੰ ਔਕੜਾਂ ਆਉਂਦੀਆਂ ਆ ਜਾਂ ਕਿਹੜੀ ਕਿਹੜੀ ਟੈਕਨੋਲੋਜੀ ਨਵੀਂ ਆਈ ਆ, ਇਹਦੇ ਬਾਰੇ ਜਿਹੜੀ ਅੱਜ ਸਾਡੀ ਵਿਸਥਾਰ ਨਾਲ ਇੱਥੇ ਚਰਚਾ ਹੋਈ ਆ, ਮੀਟਿੰਗ ਹੋਈ ਆ, ਆਪੋ ਆਪਣੇ ਮੈਂਬਰਾਂ ਨੇ ਸੁਝਾਅ ਵੀ ਦਿੱਤੇ ਆ। ਅਤੇ ਇੱਕ ਸਾਡੇ ਕਲੱਬ ਦੀ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਐਸੋਸੀਏਸ਼ਨ ਦੇ ਕੁਛ ਨਵੇਂ ਮੈਂਬਰ ਜਿਹੜੇ ਬਣੇ ਆ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ, welcome ਵੀ ਕਰਦੇ ਹਾਂ। ਅਤੇ ਮੈਨੂੰ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਨਕੋਦਰ ਐਸੋਸੀਏਸ਼ਨ ਦੇ ਹੁਣ ਤੱਕ ਜਿਹੜੇ ਆ 48 ਮੈਂਬਰ ਹੋ ਗਏ ਆ। ਇਹ ਸਾਰਾ ਜਿਹੜਾ ਯੋਗਦਾਨ ਹੈ ਸਾਡੀ ਚੁਣੀ ਹੋਈ ਟੀਮ ਦਾ, ਜਿਹੜਾ ਸਾਡੇ ਮੈਂਬਰਾਂ ਨੇ ਜੋ ਸਾਡੇ ਮੋਢਿਆਂ 'ਤੇ ਭਾਰ ਦਿੱਤਾ ਹੋਇਆ ਆ, ਇਹ ਸਾਰਾ ਕੁਛ ਉਹਦਾ ਆ। ਅਤੇ ਇਸ ਮੌਕੇ ਹੋਰ ਇੱਕ ਖਾਸ ਗੱਲ ਇਹ ਹੈ ਕਿ ਸਾਡੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਜਿਹੜੀ ਇਕਾਈ ਪੰਜਾਬ ਦੀ ਹੈ, ਉਹਦੇ ਵੱਲੋਂ 16 17 ਜਿਹੜਾ ਹੈਗਾ ਆ ਆਪਣੀ ਅਗਸਤ ਨੂੰ ਹੈ ਨਾ, ਇੱਕ ਬੜਾ ਵੱਡਾ ਹੈਗਾ ਆ ਜਿਹੜਾ ਪੰਜਾਬ ਫੋਟੋਗ੍ਰਾਫ ਫੇਅਰ 2025 ਕਰਵਾਇਆ ਜਾ ਰਿਹਾ।
ਅਗਸਤ।
ਅਸੀਂ ਸਾਰੇ ਮੈਂਬਰਾਂ ਨੂੰ ਉਹਦੇ ਬਾਰੇ ਵੀ ਸਾਰਾ ਦੱਸਿਆ, ਸਾਡੇ ਪ੍ਰਧਾਨ ਜੀ ਨੇ ਦੱਸਿਆ, ਹੋਰ ਮੈਂਬਰਾਂ ਨੇ ਵੀ ਦੱਸਿਆ ਵੀ ਉਹਦੇ ਵਿੱਚ ਕੀ ਕੀ ਉੱਥੇ ਚੀਜ਼ਾਂ ਦੀ ਜਿਹੜੀ ਐਗਜੀਬਿਸ਼ਨ ਲੱਗ ਰਹੀ ਆ, ਕਿਹੜੀਆਂ ਕਿਹੜੀਆਂ ਕੰਪਨੀਆਂ ਆ ਰਹੀਆਂ ਆ, ਕੀ ਕੀ ਉੱਥੇ ਜੇ ਫੋਟੋਗ੍ਰਾਫਰ ਸਾਡਾ ਮੈਂਬਰ ਜਾਊਗਾ ਉਹਦਾ ਉਹਨੂੰ ਕੀ ਕੀ ਉਹਦੇ ਉੱਥੇ ਬੈਨੀਫਿਟ ਮਿਲ ਸਕਦੇ ਆ, ਉਹਦੀ ਕੀ ਉਹਦੀ ਜਿਹੜੀ ਨੌਲੇਜ 'ਚ ਵਾਧਾ ਹੋ ਸਕਦਾ। ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਵਿਸਤਾਰ ਨਾਲ ਹੋਈਆਂ, ਚਰਚਾ ਜਿਹੜੀ ਉੱਥੇ ਕੀਤੀ ਗਈ ਆ। ਮੈਂ ਫੇਰ ਇੱਕ ਵਾਰੀ ਦੱਸ ਦੇਵਾਂ ਵੀ ਸਾਡੀ ਪੰਜਾਬ ਫੋਟੋਗ੍ਰਾਫਰ ਪੰਜਾਬ ਜਿਹੜੀ ਇਕਾਈ ਆ, ਐਸੋਸੀਏਸ਼ਨ ਆ, ਉਹਦੇ ਵੱਲੋਂ ਜਿਹੜਾ ਆ 16 17 ਅਗਸਤ ਨੂੰ ਇੱਕ ਪੰਜਾਬ PHOTO FARE 2025 ਜਿਹੜਾ ਆ ਉਹ ਲੁਧਿਆਣੇ ਵਿੱਚ ਕਰਵਾਇਆ ਜਾ ਰਿਹਾ ਆ। ਜਿਹੜਾ ਉੱਥੇ ਉਹਨਾਂ ਦੀ ਲੋਕੇਸ਼ਨ ਹੈਗੀ ਉਹ ਸੋਨਾ ਗ੍ਰੈਂਡ ਆ, ਜਿਹੜਾ ਸੋਨਾ ਗ੍ਰੈਂਡ ਦੇ ਵਿੱਚ ਆ। ਮੇਰੀ ਜਿੰਨੇ ਵੀ ਸਾਡੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੈਂਬਰ ਆ ਜਾਂ ਹੋਰ ਵੀ ਫੋਟੋਗ੍ਰਾਫਰ ਆ, ਉਹਨਾਂ ਨੂੰ ਬੇਨਤੀ ਆ ਵੀ ਉੱਥੇ ਤੁਸੀਂ ਪਹੁੰਚੋ ਅਤੇ ਜਿਹੜੀ ਨਵੀਂ ਨਵੀਂ ਟੈਕਨੋਲੋਜੀ ਆ ਜਾਂ ਕੰਪਨੀਆਂ ਆ ਰਹੀਆਂ ਆ, ਕੀ ਕੀ ਨਵਾਂ ਆ ਰਿਹਾ, ਉਹਦੇ ਬਾਰੇ ਆਪਣਾ ਪਹੁੰਚ ਕੇ ਦੇਖੋ, ਜਾਣਕਾਰੀ 'ਚ ਵਾਧਾ ਕਰੋ ਅਤੇ ਆਪਣੇ ਸਮੇਂ ਦੇ ਹਾਣੀ ਬਣੋ। ਅਤੇ ਇੱਥੇ ਆਏ ਹੋਏ ਸਾਰਿਆਂ ਮੈਂਬਰਾਂ ਦਾ, ਪ੍ਰਧਾਨ ਜੀ ਦਾ, ਖਜ਼ਾਨਚੀ ਸਾਹਿਬ, ਸੈਕਟਰੀ ਸਾਹਿਬ ਦਾ, ਸਾਡੇ ਹੋਰ ਮੈਂਬਰਾਂ ਦਾ, ਸਾਡੇ ਵੱਡੇ ਭਾਜੀ ਸੁੱਖੀ ਭਾਜੀ ਹੁਣਾਂ ਦਾ, ਸਾਰਿਆਂ ਦਾ ਅਸੀਂ ਤੇ ਧੰਨਵਾਦ ਕਰਦੇ ਹਾਂ ਜੀ। ਜੀ ਹਾਂ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸੋ ਜਿੰਨੇ ਵੀ ਸਾਡੇ ਸ਼ੋਰਟ ਟਾਈਮ ਨਿੱਕੇ ਜਿਹੇ ਸੱਦੇ 'ਤੇ ਪਹੁੰਚੇ, ਸਾਰੇ ਫੋਟੋਗ੍ਰਾਫਰ ਵੀਰਾਂ ਦਾ ਧੰਨਵਾਦ ਬਹੁਤ ਬਹੁਤ। ਔਰ ਇੱਕ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਦੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਰਜਿਸਟਰਡ, ਜੋ ਕਿ ਸੋਨਾ ਗ੍ਰੈਂਡ ਵਿੱਚ ਚੌਥਾ ਫੋਟੋ ਫੇਅਰ ਮੇਲਾ ਲਾ ਰਹੇ ਹਾਂ ਅਸੀਂ, Mullapur road, Firozpur road, sorry, Firozpur road, Mullapur, Sona grand ਵਿੱਚ। ਇਹ ਆਪਣੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦਾ ਚੌਥੀ ਵਾਰੀ ਅਸੀਂ ਜਿਹੜਾ ਇਹ ਮੇਲਾ ਲਾ ਰਹੇ ਹਾਂ। ਔਰ ਸਾਨੂੰ ਪਿਛਲੀ ਵਾਰੀ ਵੀ ਉਮੀਦ ਆ ਬਹੁਤ ਵੱਧ ਚੜ੍ਹ ਕੇ ਸਾਨੂੰ ਯੋਗਦਾਨ ਪਾਇਆ ਲੋਕਾਂ ਨੇ, ਬਹੁਤ ਵਧੀਆ ਵਧੀਆ ਉਤਸ਼ਾਹਤ ਵਧੀਆ ਵਧੀਆ ਮਿਲੇ ਆ। ਸੋ ਹੁਣ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਫੋਟੋਗ੍ਰਾਫਰ ਵੀਰ ਜਿੰਨੇ ਵੀ ਆ, ਉਹ ਵੱਧ ਤੋਂ ਵੱਧ ਉੱਥੇ ਪਹੁੰਚਣ 16 ਅਤੇ 17 ਅਗਸਤ ਨੂੰ ਸੋਨਾ ਗ੍ਰੈਂਡ, ਮੁੱਲਾਂਪੁਰ, ਫਿਰੋਜ਼ਪੁਰ ਰੋਡ 'ਤੇ ਸਥਿਤ ਹੈ, ਨੀਅਰ LUDHIANA. ਸੋ ਇੱਕ ਵਾਰੀ ਫਿਰ ਮੈਂ ਆਪਣੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਨਿੱਕੇ ਜਿਹੇ ਸੱਦੇ ਨੂੰ ਪ੍ਰਵਾਨ ਕਰਕੇ ਔਰ ਆਪਣੀ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਔਰ ਦਿੱਤਾ। ਆਸ ਕਰਦਾ ਕਿ ਇਸੇ ਤਰ੍ਹਾਂ ਹੀ ਸਾਡੀ ਇਕਜੁੱਟਤਾ ਬਣੀ ਰਹੇ। ਸੋ ਜਿੰਨਾ ਸਾਡੇ ਮੋਢਿਆਂ 'ਤੇ ਭਾਰ ਪਾਇਆ ਟੀਮ, ਉਮੀਦ ਕਰਦੇ ਹਾਂ ਅਸੀਂ ਉਹਦੇ ਵਿੱਚ ਕਾਮਯਾਬ ਹੋ ਸਕੀਏ। ਸੋ ਧੰਨਵਾਦ ਜੀ ਸਾਰਿਆਂ ਦਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਬਹੁਤ ਬਹੁਤ ਧੰਨਵਾਦ ਜੀ, thank.
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ। ਮੈਂ ਅੱਜ ਪਹਿਲੀ ਵਾਰ ਬੋਲਣ ਲੱਗਾ, ਕੋਈ ਗਲਤੀ ਹੋਵੇ ਤਾਂ ਮਾਫ ਕਰਿਓ, ਪਹਿਲਾਂ ਹੀ ਮਾਫੀ ਮੰਗ ਲਈ ਸੀ। ਠੀਕ ਜੀ। ਇੱਕ ਆਪਾਂ ਜਿਹੜਾ ਇੱਥੇ ਅਹਿਮਦਾਬਾਦ ਕਾਂਡ ਹੋਇਆ ਵਾ, ਉਹਨਾਂ ਵਾਸਤੇ ਆਪਾਂ ਇੱਕ ਮਿੰਟ ਦਾ ਮੌਨ ਰੱਖਣਾ ਪਹਿਲੋਂ ਸਾਰਿਆਂ ਨੇ। ਜੇ ਕਿਸੇ ਦਾ ਹੋਰ ਕੋਈ ਲਾਗੇ ਛਾਗੇ ਦਾ ਹੋਇਆ ਹੋਵੇ, ਆਪਾਂ ਨਾਂ ਲਿਖਾ ਸਕਦਾ ਵਾ। ਇਹ ਆਪਣੀ ਮੀਟਿੰਗ ਦਾ ਪਹਿਲਾ ਉਸੂਲ ਇਹੀ ਹੁੰਦਾ ਵਾ ਵੀ ਨੀਅਰ ਡੀਅਰ ਕਿਸੇ ਦਾ ਕੋਈ ਹੈਗਾ ਤੇ ਆਪਾਂ ਨਾਂ ਲਿਖਾ ਦਿਓ।
ਆਪਣੇ PPA unit ਵੱਲੋਂ, ਨਕੋਦਰ ਇਕਾਈ ਵੱਲੋਂ ਨਵੇਂ ਮੈਂਬਰ ਆਪਣੇ 'ਚ ਸ਼ਾਮਲ ਹੋਏ ਆ, ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਆਪਾਂ ਆਪਣੀ ਟੀਮ ਵੱਲੋਂ, ਠੀਕ ਹੈ ਜੀ। ਅਤੇ ਹੋਰ ਜਿਹੜੇ ਆਪਣੇ ਪੁਰਾਣੇ ਮੈਂਬਰ ਹੈਗੇ ਆ, ਉਹਨਾਂ ਦਾ ਇੱਥੇ ਪਹੁੰਚਣ 'ਤੇ ਧੰਨਵਾਦ ਕਰਦੇ ਆ, ਸੁੱਖੀ ਭਾਜੀ ਉਹਨਾਂ ਦਾ, ਗੋਲਡਨ ਜਾਂ ਅਰੁਣ ਭਾਜੀ ਦਾ, ਸਹਿਗਲ ਸਾਹਿਬ, ਰਾਜਾ ਜੀ ਜਨਤਾ ਸਟੂਡੀਓ ਤੋਂ, ਠੀਕ ਹੈ ਜੀ। ਬਾਕੀ ਸਾਰੇ ਆਪਣੇ ਭਰਾ, ਠੀਕ ਹੈ ਜੀ, ਆਪਣੇ ਨਾਲ ਆ, ਸਹਿਯੋਗ ਦਿੰਦੇ ਆ, ਠੀਕ ਹੈ ਜੀ। ਆਪਾਂ ਅੱਜ ਮੀਟਿੰਗਾਂ ਦੋ ਤਿੰਨ ਕੰਮਾਂ ਵਾਸਤੇ ਰੱਖੀਆਂ ਵਾ। ਇੱਕ ਤਾਂ ਪੋਸਟਰ ਰਿਲੀਜ਼ ਕਰਨਾ ਆਪਾਂ ਆਪਣੀ 16-17 ਅਗਸਤ ਦਾ ਪ੍ਰੋਗਰਾਮ ਆ ਲੁਧਿਆਣੇ, ਅਤੇ ਉਹਦੇ ਵਾਸਤੇ ਇਕੱਠੇ ਹੋਏ, ਅਤੇ ਇੱਕ ਆਪਾਂ ਨਵੇਂ ਮੈਂਬਰਾਂ ਨੂੰ ਸਰਟੀਫਿਕੇਟ ਦੇਣੇ ਆ ਨਾਲ, ਅਤੇ ਇੱਕ ਆਪਾਂ ਸਾਰੇ ਭਰਾ ਇਕੱਠੇ ਹੋਏ ਆ ਕਿ ਮੈਂ ਕਿਹਾ ਥੋੜ੍ਹਾ ਲੰਚ ਦਾ ਪ੍ਰੋਗਰਾਮ ਰੱਖ ਲਈਏ, ਸਾਰਿਆਂ ਦੇ ਤਾਂ ਮਿਲਦੇ ਰਹੀਏ ਜਲਦੀ ਜਲਦੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਸ਼ੋਰਟ ਟਾਈਮ ਦੇ ਵਿੱਚ ਨਿੱਕੇ ਜਿਹੇ ਸੱਦੇ 'ਤੇ ਮੇਰੇ ਪਹੁੰਚੇ ਸਾਰੇ ਫੋਟੋਗ੍ਰਾਫਰ ਵੀਰ, ਸਾਰਿਆਂ ਦਾ ਇੱਥੇ ਆਉਣ 'ਤੇ ਧੰਨਵਾਦ, ਜੀ ਆਇਆਂ ਨੂੰ। ਸੋ ਅਸੀਂ ਸ਼ੋਰਟ ਟਾਈਮ ਦੇ ਵਿੱਚ ਹੀ ਇਹ ਰੱਖਿਆ ਸੀਗਾ ਵੀ ਮੈਸੇਜ ਇੱਕ ਆਪਾਂ ਇੱਕ ਦੂਸਰੇ ਦੇ ਆਪਾਂ ਟੱਚ ਦੇ ਵਿੱਚ ਆਈਏ। ਫਿਰ ਸੀਜ਼ਨ ਦੇ ਵਿੱਚ ਤਾਂ ਆਪਾਂ ਬਿਜ਼ੀ ਰਹਿੰਦੇ ਬਹੁਤ, ਫਿਰ ਤਾਂ ਕਈ ਵਾਰੀ ਸਾਨੂੰ ਇੱਦਾਂ ਹੋ ਜਾਂਦਾ ਕਿ ਸਾਨੂੰ ਘਰਦਿਆਂ ਨੂੰ ਵੀ ਦੋ ਦੋ ਤਿੰਨ ਦਿਨ ਲੱਗ ਜਾਂਦੇ ਮਿਲਣ ਨਹੀਂ ਹੁੰਦਾ। ਸੋ ਇਸੇ ਕਰਕੇ ਅਸੀਂ ਕੱਲ੍ਹ ਪਰਸੋਂ ਪ੍ਰੋਗਰਾਮ ਬਣਾਇਆ ਕਿ ਰੱਖੀਏ। ਇੱਕ ਆਪਾਂ ਆਹ ਜਿਹੜੀ ਆਪਣੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਜਿਹੜੀ ਐਗਜੀਬਿਸ਼ਨ ਲਗਾਈ ਜਾ ਰਹੀ ਹੈ ਸੋਨਾ ਗ੍ਰੈਂਡ ਦੇ ਵਿੱਚ, ਅਤੇ ਇੱਕ ਆਪਾਂ ਉਹ ਪੋਸਟਰ ਰਿਲੀਜ਼ ਕਰਨਾ ਸੀ, ਅਤੇ ਦੂਸਰਾ ਫਿਰ ਹੋਰ ਕੁਛ ਵਿਚਾਰਾਂ ਕਰਨੀਆਂ ਸੀਗੀਆਂ।
ਪੱਕਾ ਨਾਂ ਨੰਦ ਲਾਲ ਆ ਜੀ ਤੇ ਸ਼ਾਰਟ ਨਾਮ ਫੋਟੋਗ੍ਰਾਫੀ ਦੇ ਵਿੱਚ ਨੰਦੀ ਪੈਂਦੇ ਆ ਸਾਰੇ ਨੇ, ਨੰਦੀ ਚੱਲਦਾ ਜਿੱਦਾਂ। ਤੇ ਸਟੂਡੀਓ ਨੇਮ ਹੈਗਾ ਨਵੀਨ ਫੋਟੋਗ੍ਰਾਫੀ ਜੀ। ਪਿੰਡ ਮੇਰਾ ਘੀਰਾ ਹੈ ਜੀ। ਕੰਮ ਕਰਦੇ ਨੂੰ ਤਕਰੀਬਨ 18 ਕੁ ਸਾਲ ਹੋ ਗਏ ਜੀ।
ਪਿੰਡ ਮਾਹੂਵਾਲ, ਸਟਾਰ ਸਟੂਡੀਓ ਮੇਰਾ ਹੈ। ਮੈਂ ਫੋਟੋਗ੍ਰਾਫੀ ਕਰਦਾ, ਪਤਾ ਹੀ ਹੈ ਸਾਰਿਆਂ ਨੂੰ ਤਕਰੀਬਨ। ਸਾਰੇ ਮੈਂਬਰਾਂ ਦਾ ਧੰਨਵਾਦ ਸਾਨੂੰ ਬੁਲਾਉਣ ਲਈ ਪਲੀਜ਼।
ਆਕਾਸ਼ ਜੀ। ਪੇਸ਼ੇ ਤੋਂ।
ਮੇਰਾ ਨਾਮ ਹੈਗਾ ਆਕਾਸ਼ਦੀਪ ਗਿੱਲ ਅਤੇ ਘੀਰਾ ਤੋਂ ਆ ਜੀ ਆਪਾਂ, ਅਤੇ ਆਪਣੀ ਸ਼ੋਪ ਦਾ ਨਾਮ ਹੈਗਾ ਆਕਾਸ਼ ਫੋਟੋਗ੍ਰਾਫੀ ਗਹੀਰ।
ਮੇਰਾ ਨਾਮ ਹਰਮਨ ਧਰਮੀ ਹੈ, ਪਿੰਡ ਕੂਲਾ ਚੰਗਾ, ਸਟੂਡੀਓ ਨੇਮ ਹਰਮਨ ਡਿਜੀਟਲ ਸਟੂਡੀਓ।
ਠੀਕ ਹੈ ਜੀ, ਮੈਂ ਨਕੋਦਰ ਤੋਂ, ਮੇਰੇ ਸ਼ੋਪ ਦਾ ਨਾਮ ਹੈਗਾ ਨਵੀਨ ਫੋਟੋਗ੍ਰਾਫੀ। ਮੈਂ ਹੁਣੀ ਪਿਛਲੇ ਮਹੀਨੇ ਐਸੋਸੀਏਸ਼ਨ ਨੂੰ ਜੁਆਇਨ ਕੀਤਾ ਹੈਗਾ ਤਾਂ ਮੈਨੂੰ ਬਹੁਤ ਵਧੀਆ ਲੱਗਾ ਹੈਗਾ ਅਤੇ ਮੈਂ ਵੀਡੀਓਗ੍ਰਾਫੀ, ਫੋਟੋਗ੍ਰਾਫੀ ਅਤੇ ਸਿਨੇਮੈਟੋਗ੍ਰਾਫੀ ਸਾਰਾ ਕੁਛ ਹੀ ਕਰ ਲੈਂਦਾ ਹੈਗਾ ਅਤੇ ਮੈਨੂੰ ਇੱਥੇ ਆਉਣ 'ਤੇ ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਾ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਰਿੰਦਰ ਗਿੱਲ ਹੈ ਜੀ ਅਤੇ ਮੇਰੇ ਸਟੂਡੀਓ ਦਾ ਨਾਂ ਸੀ ਗਿੱਲ ਸਟੂਡੀਓ ਨਕੋਦਰ। ਹੁਣ ਮੈਂ ਨਾਮ ਚੇਂਜ ਕਰਤਾ, ਅਗਮ ਫੋਟੋਗ੍ਰਾਫੀ ਹੈ ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਹੰਸਰਾਜ ਆ ਤੇ 1998 ਤੋਂ ਸਟਾਰਟਿੰਗ ਕੀਤੀ ਸੀਗੀ ਫੋਟੋਗ੍ਰਾਫੀ ਤੇ ਚੰਦਰ ਸਟੂਡੀਓ ਸੀ ਨਾਮ, ਤੇ 12 ਦੇ ਵਿੱਚ ਮੈਂ ਆਪਣੇ ਗੌਰਵ ਫੋਟੋ ਆਰਟਸ ਕਰ ਲਿਆ ਸੀਗਾ ਤੇ ਇਸੇ ਕਰਕੇ ਚੰਦਰ ਸਟੂਡੀਓ ਦੇ ਨਾਂ 'ਤੇ ਮੈਂ ਚੰਦਰ ਦੇ ਨਾਂ 'ਤੇ ਸਾਰਿਆਂ ਨੂੰ ਜਾਣਿਆ ਜਾਂਦਾ ਤੇ ਸਿੱਖਦੇ ਹਾਂ ਜੀ, ਸਿੱਖੀ ਜਾਂਦੇ ਜੀ। ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨੋਜ ਕੁਮਾਰ, ਮੇਰਾ ਸਟੂਡੀਓ ਹੈਗਾ ਚੱਕ ਕਲਾਂ 'ਚ ਬਾਗੜੀ ਸਟੂਡੀਓ।
ਸਤਿ ਸ਼੍ਰੀ ਅਕਾਲ ਸਾਰੇ ਪਤਵੰਤੇ ਸੱਜਣਾਂ ਨੂੰ ਸਭ ਤੋਂ ਪਹਿਲਾਂ। ਤੇ ਕਿਸੇ ਨੂੰ ਵੀ ਦੱਸਣ ਤੋਂ ਪਹਿਲਾਂ ਸਾਰੀਆਂ ਪਤਾ ਹੀ, ਇੱਕ ਦੂਜੇ ਨੂੰ ਸਾਰੇ ਜਾਣੂ ਆ, ਕੋਈ ਨਹੀਂ ਹੈਗਾ। ਯੂਨਿਟੀ ਸਟਰੈਂਥ ਬਹੁਤ ਵੱਡੀ ਮਿਸਾਲ ਆ ਕਿ ਆਪਣਾ ਜਿਹੜਾ ਵੀ ਆ ਇਕੱਠ ਹੋਇਆ ਵਾ, ਇਹਦਾ ਕੋਈ ਹੋਰ ਰੀਜ਼ਨ ਨਹੀਂ ਹੈਗਾ। ਇੱਕ ਯੂਨਿਟੀ ਹੋਊਗੀ, ਆਪਾਂ ਇਕੱਠ 'ਚ ਚੱਲਾਂਗੇ। ਅੱਜ ਤੁਹਾਡੇ ਨਾਲ ਇੱਕ ਮੈਂ ਨਾ ਆਪਣਾ ਵਾਕ ਸ਼ੇਅਰ ਕਰਨਾ ਚਾਹੁੰਦਾ, ਜਿਹੜਾ ਮੇਰੇ ਨਾਲ ਪਰਸਨਲੀ ਬੀਤਿਆ। ਸਾਡੇ ਸਤਿਕਾਰਯੋਗ ਪਾਲੀ ਭਾਜੀ, ਕੋਈ ਕੋਈ ਇੱਦਾਂ ਦਾ ਇਸ਼ੂ ਸੀਗਾ ਜਿੱਥੇ ਕਿ ਮੈਂ ਲੀਗਲ ਵੇ, ਮਤਲਬ ਪਹਿਲੀ ਗੱਲ ਆਹ ਕਹਿਣਾ ਚਾਹੁੰਦਾ ਕਿ ਭਾਜੀ ਹੁਣਾਂ ਦਾ ਬਹੁਤ thanks ਆ ਉਸ ਚੀਜ਼ ਤੇ। ਉਸ ਤੋਂ ਪਹਿਲਾਂ ਜਿਹੜੀ ਮੇਨ ਗੱਲ ਆ ਕਿ ਕਿਸੇ ਵੀ ਤਰ੍ਹਾਂ ਦਾ ਜੈਨੂਅਨ ਕੰਮ ਲੀਗਲ ਵਿੱਚ ਕਿਸੇ ਵੀ ਬੰਦੇ ਨੂੰ ਕੋਈ ਦਿੱਕਤ ਆ, ਭਾਈ ਨਾਲ ਸੰਪਰਕ ਕਰੋ, ਸਾਥ ਦਿੰਦੇ ਆ। ਮਤਲਬ ਜਿੱਥੇ ਆਪਾਂ ਗਲਤ ਆ ਤੇ ਉੱਥੇ ਤਾਂ ਤੁਹਾਨੂੰ ਪਤਾ ਆਪਣੇ ਘਰ ਦੇ ਵੀ ਨਾਲ ਨਹੀਂ ਖੜਨਗੇ, ਤੇ ਪਰ ਜਿੱਥੇ ਆਪਾਂ ਸਹੀ ਆ ਤੇ ਸਾਰਾ ਸਮਾਜ ਆਪਣੇ ਸਾਰਾ ਸਾਥੀ ਸਾਰੇ ਆਪਣੇ ਨਾਲ ਨੇ। ਇੱਕ ਇੱਦਾਂ ਦਾ ਕੰਮ ਜਿੱਥੇ ਮੈਂ ਭਾਈ ਦਾ ਦਿਲੋਂ ਸ਼ੁਕਰਗੁਜ਼ਾਰ ਆ, ਕਿਉਂਕਿ ਆਹ ਗੱਲਾਂ ਇੱਥੇ ਕਹਿਣੀ ਬਹੁਤ ਜ਼ਰੂਰੀ ਸੀਗੀ। ਇੱਥੇ ਬੈਠਣ ਦਾ ਮਕਸਦ ਹੋਰ ਕੁਝ ਨਹੀਂਗਾ, ਜਿੱਥੇ ਆਪਾਂ ਨੂੰ ਕਿਸੇ ਵੀਰ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਆ, ਬਟ ਜੈਨੂਅਨ, not illegal, ਤੇ ਸਾਰੀ ਯੂਨਿਟੀ ਇਕੱਠੀ ਆ ਤੇ ਉੱਥੇ ਮੋਹਰਲਾ ਬੰਦਾ ਢਲ ਜਾਂਦਾ। ਤੇ ਮੈਂ ਭਾਈ ਦਾ ਸਤਿਕਾਰ ਕਰਦਾ ਇਸ ਚੀਜ਼ ਤੋਂ। ਭਾਈ, ਬਹੁਤ ਬਹੁਤ thank you ਜੀ ਤੁਹਾਡਾ।
ਜਿੰਨੇ ਵੀ ਫੋਟੋਗ੍ਰਾਫੀ ਦੇ ਕਰਮ ਯੋਧੇ ਆ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੋਬਿੰਦ ਰਾਏ ਔਰ 1990 ਤੋਂ ਮੈਂ ਫੋਟੋਗ੍ਰਾਫੀ ਲਾਈਨ ਦੇ ਵਿੱਚ ਆ। ਸਾਡਾ 1990 ਦੇ ਵਿੱਚ ਦੱਖਣੀ ਅੱਡੇ ਦੇ ਵਿੱਚ ਸਾਡੀ ਦੁਕਾਨ ਹੁੰਦੀ ਸੀ, ਧੌਂਸੀ ਸਟੂਡੀਓ, ਧੌਂਸੀ ਵੀਡੀਓ। ਉਹ ਮੇਰੇ ਬ੍ਰਦਰ ਹੈ ਤੇ ਹੌਲੀ ਹੌਲੀ ਕਾਰਵਾਂ ਅੱਗੇ ਚੱਲਦਾ ਰਿਹਾ ਔਰ ਹੁਣ ਤੱਕ ਕਰਦੇ ਆ ਰਹੇ ਆ। ਬੱਚੇ ਨਾਲ ਆ ਤੇ ਹੌਲੀ ਹੌਲੀ ਜਿੱਦਾਂ ਤੁਹਾਨੂੰ ਦੱਸਿਆ ਕਿ ਟਾਈਮ ਦੇ ਅਕੋਰਡਿੰਗਲੀ ਹਰ ਬੰਦਾ ਚੇਂਜ ਹੁੰਦਾ। ਬੱਚੇ ਬਾਹਰ, ਮੇਰਾ ਬੇਟਾ ਇੰਗਲੈਂਡ 'ਚ ਆ, ਉੱਥੇ ਸਟੂਡੀਓ ਆਪਣਾ, ਉਹ ਵੀ ਮੇਰੇ ਨਾਮ 'ਤੇ ਹੀ ਆ, ਗੋਬਿੰਦ ਫਿਲਮ ਸਟੂਡੀਓ। ਤੇ ਨਾਲ ਇੱਕ ਹੋਰ ਆਪਣਾ ਹੈਗਾ ਉੱਥੇ, ਉਹ ਵੀ ਸਟੂਡੀਓ ਲਾਈਨ ਦਾ ਹੀ ਕੰਮ ਆ। ਉਸ ਟਾਈਮ 'ਤੇ ਆਪਣੀ ਆਪਣੀ ਜਥੇਬੰਦੀ ਨੂੰ ਨਾਲ ਲਓ, ਜਾ ਕੇ ਜੋ ਵੀ ਤੁਹਾਡਾ ਕੰਮ ਆ ਉਹ ਕਰੋ, ਫਿਰ ਪ੍ਰਭਾਵ ਪੈਂਦਾ ਹੈ। ਇਕੱਲੇ ਬੰਦੇ 'ਤੇ ਪਰਿਵਾਰ ਵੀ ਪ੍ਰੈਸ਼ਰ ਪਾ ਦਿੰਦਾ ਕਈ ਵਾਰੀ। ਉਹ ਕਾਨੂੰਨੀ ਕਾਰਵਾਈ ਵੀ ਅਗਰ ਕਰਨੀ ਪਵੇ ਤੇ ਜਥੇਬੰਦੀ ਅਗਰ ਨਾਲ ਆ ਤੇ ਤੁਸੀਂ ਬਹੁਤ ਬਖੂਬੀ ਆਪਣਾ ਜਿਹੜਾ ਕੰਮ ਆ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਆ। ਸੋ ਇੰਨੀਆਂ ਗੱਲਾਂ ਕਹਿਣਾ ਹੋਇਆ ਮਾਫੀ ਚਾਹੁੰਦਾ। ਧੰਨਵਾਦ।
ਮੈਂ ਵਿਨੋਦ ਕੁਮਾਰ, ਅੱਜ ਹੀ ਜੁਆਇਨ ਕੀਤਾ ਹੈ। ਮੈਨੂੰ ਲਾਡੀ ਬਾਊ ਜਗੇਸ਼ ਆ, ਕਾਲੀ ਨਾਂ ਤੋਂ ਜਾਣਦਾ ਆ, ਹੋਰ ਵੀ ਸਾਰੇ ਚਿਹਰੇ ਜਾਣ ਪਛਾਣ ਵਾਲੇ ਹੀ ਆ। ਤੇ ਇਹ ਸਟੂਡੀਓ ਧੁੰਦ ਸਟੂਡੀਓ ਆ, 13 ਤੋਂ ਆ। ਬੋਲਿਆ ਤਾਂ ਨਹੀਂ ਕਦੀ, ਜਿੱਦਾਂ ਸਾਰੇ ਆਪਾਂ ਘਬਰਾਉਂਦੇ ਹੀ ਆ। ਤੇ ਧੰਨਵਾਦ ਹੈ ਤੁਹਾਡਾ ਮੈਨੂੰ ਜੁਆਇਨ ਕਰਾਉਣ ਲਈ। ਸਾਰੀ 13 ਤੋਂ ਸਾਰੇ ਤੁਹਾਡਾ। Thank you.
ਨਾਮ Kamaldeep Mehta, studio name Kamal studio Nakodar, ਮਹੱਲਾ ਰਵਿਦਾਸਪੁਰਾ, ਮਹਿਤਪੁਰ ਰੋਡ ਦੇ ਉੱਤੇ ਹੈ। ਤੇ ਸਰ, ਸਾਰੇ ਯੂਨਿਟ ਨੂੰ ਇੱਕ ਬੇਨਤੀ ਆ ਵੀ ਕਿਸੇ ਵੀ ਫੋਟੋਗ੍ਰਾਫਰ ਤੇ ਕੋਈ ਵੀ ਭੀੜ ਪੈਂਦੀ ਆ, ਸਾਰੇ ਜਾਣੇ ਇਕਜੁੱਟ ਹੋਇਆ ਕਰੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਅਮਰੀਕ ਸਿੰਘ ਹੈ। ਪਹਿਲਾਂ ਮੇਰੇ ਸਟੂਡੀਓ ਦਾ ਨੇਮ ਮੀਕਾ ਸਟੂਡੀਓ ਸੀਗਾ, ਹੁਣ ਮੈਂ ਨਾਮ ਚੇਂਜ ਕਰਕੇ ਆਨੰਦ ਸਟੂਡੀਓ ਰੱਖ ਲਿਆ, ਰੇਲਵੇ ਰੋਡ ਨਕੋਦਰ।
ਮੇਨ ਕੰਮ ਤਾਂ ਇਹੀ ਆ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸ਼ਾਮ ਸਿੰਘ, ਮੇਰਾ ਸਟੂਡੀਓ ਨਾਮ ਹੈਗਾ ਐਸਪੀ ਸੋਹਲ ਸਟੂਡੀਓ, ਸੋਹਲ ਏਰੀਆ। ਬਾਕੀ ਜਦੋਂ ਦਾ ਮੈਂ ਇੱਥੇ ਟੀਮ ਦੇ ਵਿੱਚ ਆਇਆ, ਆਪਾਂ ਨਜ਼ਾਰੇ ਹੀ ਆ ਆਪਾਂ ਬਹੁਤ ਨਜ਼ਾਰੇ ਆ। ਕਿਉਂਕਿ ਪਹਿਲਾਂ ਮੈਂ ਹੋਰ ਟੀਮ ਦੇ ਵਿੱਚ ਸੀਗਾ, ਉਹ 'ਚ ਥੋੜ੍ਹੇ ਬੰਦਿਆਂ 'ਚ ਈਗੋ ਬਹੁਤ ਹੈ ਉਹਨਾਂ ਦੀ, ਉਹਨਾਂ ਦੇ ਪ੍ਰਧਾਨ ਦੇ ਵਿੱਚ ਈਗੋ ਬਹੁਤ ਹੈ, ਉਹ ਨਾਲ ਗੱਲ ਸੁਣਦੇ, ਆਪਣੀ ਆਕੜ 'ਚ ਹੀ ਰਹਿੰਦੇ। ਜਦੋਂ ਦੇ ਆਪਾਂ ਇੱਥੇ ਆਏ ਹਾਂ, ਆਪਾਂ ਨੂੰ ਕਹਿਣ ਦੀ ਲੋੜ ਨਹੀਂ, ਨਜ਼ਾਰਾ ਹੀ ਆ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਜੈ ਸ਼੍ਰੀ ਰਾਮ। ਬੜੀ ਵਧੀਆ ਗੱਲ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਨਕੋਦਰ ਇਕਾਈ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਦੀ ਇਹ ਸਾਡੀ ਟੀਮ ਬਣੀ ਆ, ਇਹਦੇ ਵਿੱਚ ਇੱਕ ਬਹੁਤ ਵਧੀਆ ਚੀਜ਼ ਦੇਖਣ ਨੂੰ ਮਿਲੀ ਆ ਕਿ ਇਹਨਾਂ ਨੇ ਮਤਲਬ ਕਿ ਟੀਮ ਤਾਂ ਜੋੜੀ ਜੋੜੀ ਆ, ਮੈਂਬਰ ਤਾਂ ਨਾਲ ਨਾਲ ਜੋੜੇ ਹੀ ਆ, ਬਟ ਇੱਕ ਜਿਹੜਾ ਆਪਸੀ ਪਿਆਰ ਜਾਂ ਇੱਕ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਜਿਹੜੀ ਨਾ, ਉਹ ਮੈਨੂੰ ਬਹੁਤ ਵਧੀਆ ਗੱਲ ਲੱਗੀ ਆ। ਕੱਲ੍ਹ ਵੀ ਸਾਡੀ ਮੀਟਿੰਗ ਹੋਈ ਸੀ, ਮੈਂ ਇਸ ਗੱਲ ਦੇ ਵਿੱਚ ਸਪੈਸ਼ਲ ਕਿਹਾ ਸੀਗਾ ਕਿ ਇਸ ਟੀਮ ਨੂੰ ਸਪੈਸ਼ਲ thanks ਦਿੱਤਾ ਸੀਗਾ ਕਿ ਆਪਾਂ ਜਿਹੜਾ ਆਪਸੀ ਜਦੋਂ ਪਿਆਰ ਬਣਾਉਂਦੇ ਹਾਂ, ਆਪਸੀ ਇੱਕ ਜਗ੍ਹਾ ਬੈਠਦੇ ਆ, ਕਿਉਂਕਿ ਪਿਛਲੀ ਜਦੋਂ ਆਪਣੀ PPA ਦੀ ਮੀਟਿੰਗ, ਜਦੋਂ ਆਪਾਂ ਫੋਟੋਗ੍ਰਾਫੀ ਡੇ ਮਨਾਇਆ ਸੀਗਾ, ਉਦੋਂ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਸੀ ਕਿ ਆਪਾਂ ਜਿੰਨੇ ਵੀ ਬੰਦੇ ਆ, ਆਪਣੇ ਆਪਸ ਵਿੱਚ ਇੱਕ ਰਿਲੇਸ਼ਨ ਬਣਾਈਏ। ਉਹਦੇ ਵਿੱਚ ਉਹਦੇ ਆਪਾਂ ਨੂੰ ਬੈਨੀਫਿਟਸ ਇਹ ਹੋਣਗੇ, ਇੱਕ ਤਾਂ ਕੋਈ ਆਪਣੀਆਂ ਸਮੱਸਿਆ ਜਿਹੜੀ ਆਉਂਦੀ ਆ, ਆਪਾਂ ਇੱਕ ਨਾਲ ਦੂਜੇ ਨਾਲ ਡਿਸਕਸ ਕਰ ਲਵਾਂਗੇ, ਹੈ ਨਾ, ਕਿਉਂਕਿ ਚੀਜ਼ ਆ ਲਾਈਨ ਰੋਜ਼ ਨਵੀਂ ਅਪਡੇਟ ਹੋ ਰਹੀ ਆ। ਅਤੇ ਪ੍ਰਧਾਨ ਜੀ ਨਾਲ ਇਹੀ ਕਿ ਆਪਾਂ ਆਪਣੇ ਚੇਅਰਮੈਨ ਸਾਹਿਬ ਵੀ ਆਏ ਆ, ਇਸ ਬਾਰੇ ਵੀ ਥੋੜ੍ਹਾ ਵਿਚਾਰ ਕਰਨ, ਹੈ ਨਾ, ਕਿਉਂਕਿ ਬੈਠ ਕੇ ਜਦੋਂ ਆਪਾਂ ਇਹ ਸਾਰੇ ਭਰਾਵਾਂ ਵਿੱਚ ਕਰਦੇ ਆ ਨਾ, ਉਹ ਗੱਲਾਂ ਉਦੋਂ ਵਧੀਆ ਤਰੀਕੇ ਨਾਲ ਕਲੀਅਰ ਹੋ ਕੇ ਸਾਹਮਣੇ ਆਉਂਦੀ ਆ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ।
ਅਤੇ ਬਾਕੀ ਤੁਹਾਡਾ ਨਵੇਂ ਜਿਹੜੇ ਸਾਡੀ ਟੀਮ ਦੇ ਨਾਲ ਜੁੜੇ ਆ, ਬੜਾ ਬੜਾ ਤੁਹਾਡਾ thanks ਹੈ ਨਾ ਕਿ ਤੁਸੀਂ ਸਾਡੇ 'ਤੇ ਵਿਸ਼ਵਾਸ ਕਰਕੇ ਇਹਦੇ ਨਾਲ ਸਾਡੇ ਨਾਲ ਵਿੱਚ ਆਉਣ ਦੀ ਸਾਡੇ ਪਰਿਵਾਰ ਵਿੱਚ ਹੋਰ ਵਾਧਾ ਪਾਇਆ। ਅਤੇ ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਸ਼ਮਾ ਦਾ ਜਾਚਕ ਹਾਂ ਜੀ। ਜੈ ਸ਼੍ਰੀ ਰਾਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੋਲਡਨ ਸਟੂਡੀਓ ਸੋਨੀ ਗਿੱਲ, ਪਿੰਡ ਮੇਰਾ ਹੇਰਾ ਹੈ ਜੀ ਤੇ ਫੋਟੋਗ੍ਰਾਫੀ ਦਾ ਕੰਮ ਹੈ। Thank you.
Sat Sri ਅਕਾਲ ਜੀ ਸਾਰਿਆਂ ਨੂੰ। ਮੈਂ ਨਕੋਦਰ ਤੋਂ ਰਾਜਨ ਸਟੂਡੀਓ, ਸੁਖਦੇਵ ਕੁਮਾਰ ਬੱਗਾ।
ਸੈਕਟਰੀ ਸਾਹਿਬ ਹੈਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਜਾਣੂ ਹੀ ਆ ਜੀ ਤੁਹਾਨੂੰ।
ਤੁਸੀਂ ਦੱਸੋ, ਤੁਸੀਂ
ਕੌਣ ਨਹੀਂ ਜਾਣਦਾ?
ਸਭ ਜਾਣੀ ਜਾਣੇ।
ਮੈਂ ਸੁਨੀਲ ਅਹੂਜਾ ਜੀ, ਅਹੂਜਾ ਸਟੂਡੀਓ, ਰੋਇਲ ਟਾਵਰ, ਨਕੋਦਰ। ਤੁਹਾਡੇ ਸਾਰਿਆਂ ਕੋਲ ਜਿਹੜਾ ਵਾਧੂ ਕੈਸ਼ ਹੋਊਗਾ, ਤੁਸੀਂ ਜਮ੍ਹਾਂ ਕਰਾ ਸਕਦੇ ਹੋ ਤੇ ਆਪਾਂ ਉੱਤੇ 100% ਪਹਿਰਾ ਦੇਵਾਂਗੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੰਜੀਵ ਕੁਮਾਰ ਹੈ, ਜਨਤਾ ਸਟੂਡੀਓ ਆਏ ਹੋਏ ਸਾਰੇ ਵੀਰਾਂ ਦਾ ਧੰਨਵਾਦ।
ਕੈਸ਼ੀਅਰ ਵਾਲੀ ਗੱਲ ਹੀ ਕਰਨੀ ਹੈ।
ਸੈਕੰਡ ਸਾਹਿਬ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਭਿਜੀਤ ਸਹਿਗਲ ਜੀ, ਸਹਿਗਲ ਸਟੂਡੀਓ ਨਕੋਦਰ ਤੋਂ ਜੀ। ਸਾਰਿਆਂ ਦਾ ਧੰਨਵਾਦ ਬਹੁਤ ਬਹੁਤ।
ਠੀਕ ਹੈ ਭਾਈ। ਮੈਂ ਹਾਕਮ ਸਿੰਘ, ਸਟੂਡੀਓ ਰਾਏ ਆਰਟ ਨਕੋਦਰ, ਬਤੌਰ ਪੰਜਾਬ ਫੋਟੋਗ੍ਰਾਫੀ ਐਸੋਸੀਏਸ਼ਨ ਯੂਨਿਟ ਨਕੋਦਰ ਦੇ ਸੇਵਾਦਾਰ। ਸੋ ਭਾਜੀ ਉਹਨਾਂ ਨੇ ਇੱਕ ਕੁਐਸਚਨ ਕੀਤਾ ਕਿ ਸਾਡੀਆਂ ਪੇਮੈਂਟਾਂ ਵੀ ਮਰ ਜਾਂਦੀਆਂ ਔਰ ਸਾਨੂੰ ਇੱਕ ਬੁਕਿੰਗ ਵਾਸਤੇ ਵੀ ਚਾਹੀਦਾ। ਔਰ ਸਾਡੇ ਲਈ ਨਾ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੀ ਜਿਹੜੀ ਵੈਬਸਾਈਟ ਬਣੀ ਹੋਈ ਆ, ਉਹਦੇ ਉੱਤੇ ਇੱਕ ਬਕਾਇਦਾ ਕਾਲਮ ਪਾਇਆ ਗਿਆ, ਜਿਹਦੇ ਵਿੱਚ Punjab photographer association, short name PPA, ਉਹ ਸਾਡਾ ਇੱਕ ਵਿਚੋਲਾ ਬਣਦਾ ਵਿੱਚ। ਜਿੱਦਾਂ ਸਾਡੇ ਰਿਸ਼ਤੇ ਵਾਸਤੇ ਵਿੱਚ ਬੰਦਾ ਹੁੰਦਾ ਆ, ਇੱਦਾਂ ਸਾਡੇ ਦਰਮਿਆਨ ਅਤੇ ਗਾਹਕ ਦੇ ਦਰਮਿਆਨ PPA ਸਾਡਾ ਇੱਕ ਵਿਚੋਲੇ ਦਾ ਰੋਲ ਅਦਾ ਕਰਦਾ। ਉਹਦੇ ਵਿੱਚ ਆਪਾਂ ਨੂੰ 20 ਕੁ ਈਵੈਂਟ ਜਿਹੜੇ ਆ ਉਹ ਫ੍ਰੀ ਮਿਲਦੇ ਆ ਨੋਟ ਕਰਨ ਲਈ, ਪਰ ਜਿਹੜਾ ਤੁਹਾਡਾ ਆਰਟ ਆ ਉਹ ਨਹੀਂ ਕੋਈ ਵੀ ਲੈ ਸਕਦਾ। ਉਹ ਤੁਸੀਂ ਕਲਾ ਉਹਨੂੰ ਦੇ ਸਕਦੇ ਆ ਔਰ ਪਾਰਟੀ ਦੇ ਮਨ ਦੇ ਵਿੱਚ ਵੀ ਗੱਲ ਹੋਊ ਵੀ ਯਾਰ ਇਹ ਨਹੀਂ ਜਿਵੇਂ ਆ ਤੇ ਮੇਰੇ ਕੋਲ ਕਿਉਂ ਨਹੀਂ ਆ, ਕੀ ਆ, ਇੱਕ ਵਾਰੀ ਸਵਾਦ ਤਾਂ ਦੇਖਾਂ ਇਹਦਾ ਕੀ ਆ। ਜਿੱਦਾਂ ਹੁਣ ਅਸੀਂ ਜਿਸ ਜਿਸ ਰੈਸਟੋਰੈਂਟ 'ਤੇ ਖਾਣਾ ਖਾ ਲਈਏ, ਸਾਨੂੰ ਸਵਾਦ ਲੱਗੇ ਤਾਂ ਵਾਰ ਵਾਰ ਉੱਥੇ ਹੀ ਜਾਂਦੇ ਅਸੀਂ। ਸੋ ਆਪਣੇ ਕੰਮ 'ਚ ਆਪਾਂ ਨਿਖਾਰ ਦਈਏ, ਰੇਟ ਇੱਕ ਬਣਾ ਕੇ ਰੱਖੋ, ਸਾਰਿਆਂ ਦੇ ਨਾਲ ਰਹੋ ਤੇ ਵਧੀਆ ਰਹੂਗਾ, ਭਾਈਚਾਰਕ ਸਾਂਝ ਆਪਣੀ ਕਾਇਮ ਹੋਵੇ। ਸੋ ਸਾਰਿਆਂ ਦਾ ਧੰਨਵਾਦ। ਹੁਣ ਸਾਡੇ ਚੇਅਰਮੈਨ ਸਾਹਿਬ ਦੱਸਣਗੇ ਤੁਹਾਨੂੰ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਵੀ। ਪਹਿਲਾਂ ਤਾਂ ਲੇਟ ਆਉਣ 'ਤੇ ਵੀ ਮਾਫੀ ਮੰਗਦਾ ਹਾਂ, ਕਿਉਂਕਿ ਮੈਸੇਜ ਥੋੜ੍ਹਾ ਮਿਲਿਆ ਸੀਗਾ ਤੇ ਮੈਂ ਕਿਤੇ ਗਿਆ ਹੋਇਆ ਜਲੰਧਰੋਂ ਆਉਂਦਾ ਆਉਂਦਾ ਲੇਟ ਹੋ ਗਿਆ। ਇੱਕ ਘੰਟੇ ਮੈਂ ਐਡਮਿਟ ਹੈ ਜਲੰਧਰ, ਹੁਣ 3 ਕੁ ਵਜੇ ਫੇਰ ਜਾਣਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਪ੍ਰਧਾਨ ਜੀ ਨੇ ਜਿੱਦਾਂ ਸਾਰਿਆਂ ਨੂੰ ਦੱਸਿਆ ਹੀ ਆ ਵੀ ਆਪਣੇ ਨਵੇਂ ਮੈਂਬਰ ਵੀ ਬਣੇ, ਯੂਨਿਟੀ ਵੀ ਵਧੀ ਆ, ਇਹ ਬਹੁਤ ਵਧੀਆ ਗੱਲ ਹੈ, ਯੂਨਿਟੀ ਵਧੀਆ। ਪਰ ਪ੍ਰੋਬਲਮ ਸਾਨੂੰ ਸਾਡੀ ਟੀਮ ਨੂੰ ਇਹ ਆਉਂਦੀ ਕਿ ਜਦੋਂ ਕਿਤੇ ਮੈਸੇਜ ਦਿੰਦੇ ਆ, 48 ਜਾਂ 50 ਬੰਦੇ ਆ, ਵਿੱਚੋਂ ਆਉਂਦੇ 15 ਜਾਂ 20 ਆ।
ਤੇ ਮੈਂਬਰ ਜਿਹੜੇ ਨਹੀਂ ਆਏ, ਚਲੋ ਉਹਨਾਂ ਦਾ ਵੀ ਧੰਨਵਾਦ ਆ। ਉਹਨਾਂ ਨੂੰ ਵੀ ਕਹਿਣਾ ਚਾਹੀਦਾ ਕਿ ਉਹ ਨਾਲ ਦੇ ਨੂੰ ਵੀ ਜਦੋਂ ਕਿਤੇ ਇੱਦਾਂ ਦਾ ਕੋਈ ਇਵੈਂਟ ਰੱਖਦੇ ਆ ਭਾਵੇਂ ਐਗਜੀਬਿਸ਼ਨ ਵੀ ਲਾਈ ਸੀ ਸੋਨੀ ਵੱਲੋਂ, ਉਦੋਂ ਵੀ ਸਾਡੇ ਐਸਟੀਮੇਟ ਸੀ ਵੀ ਸਾਡੇ 45 46 ਬੰਦੇ ਆ, ਚਲੋ 40 ਕੁ ਤਾਂ ਆਉਣਗੇ, ਪਰ ਉੱਥੇ ਵੀ 20 ਕਦੀ ਅਸੀਂ 20 15 20 ਉਹ ਆਏ, ਜਦ ਕਿ ਆਪਾਂ ਨੂੰ ਉਹਦੇ ਵਿੱਚ ਬੜਾ ਕੁਝ ਸਿੱਖਣ ਨੂੰ ਵੀ ਮਿਲਦਾ, ਫ੍ਰੀ ਲੱਗਦੀ ਆ, PPA ਵੀ ਦਿੰਦਾ ਆ। PPA ਨਾਲ ਜਿਹੜੇ ਜੁੜੇ ਬਾਕੀ ਸਾਰਿਆਂ ਨੂੰ ਪਤਾ ਹੀ ਆ ਪੁਰਾਣਾ ਵੀ ਕਿਤੇ ਇੱਕ ਨਾਮਵਰ ਅਤੇ ਬੜੀ ਵੱਡੀ ਸੰਸਥਾ ਆ ਜੋ ਹਰ ਜ਼ਿਲ੍ਹੇ 'ਚ ਆ, ਹਰ ਹੁਣ ਪਿੰਡਾਂ 'ਚ ਵੀ, ਕਸਬਿਆਂ 'ਚ ਵੀ ਆ ਗਈ। ਉਹਦਾ ਬੜਾ ਆਪਾਂ ਨੂੰ ਬੈਨੀਫਿਟ ਆ। ਜੇ ਆਪਾਂ ਨੂੰ ਕਿਤੇ ਜਾਂਦੇ ਹਾਂ ਤਾਂ ਭਾਵੇਂ ਆਪਣੇ ਔਨਲਾਈਨ ਅਗਰ ਤੁਸੀਂ ਕੱਢ ਕੇ ਉੱਥੇ ਬੰਦੇ ਨੂੰ ਕੋਈ ਪ੍ਰੋਬਲਮ ਆਉਂਦੀ ਆ, PPA ਦਾ ਤੁਸੀਂ ਦੱਸੋਗੇ ਮੈਂ ਮੈਂਬਰ ਹਾਂ, ਉਹ ਤੁਹਾਡੀ ਹੈਲਪ ਵੀ ਕਰ ਦਿੰਦੇ। ਅਤੇ ਯੂਨਿਟੀ 'ਚ ਤਾਂ ਸਾਰਿਆਂ ਤੋਂ ਫਾਇਦਾ ਆ। ਬਾਕੀ ਜਿਹੜੀ ਸਾਡੀ ਖੁਦ ਟੀਮ ਆ, ਪ੍ਰਧਾਨ ਜੀ ਬੈਠੇ, ਸੈਕਟਰੀ ਬੈਠੇ ਆ, ਭਾਜੀ ਹੁਣੀ ਵੱਡੇ ਬੈਠੇ ਆ, ਗਿੱਲ ਬੈਠਾ ਆ, ਅਰੁਣ ਜੀ ਬੈਠੇ ਆ, ਸਾਰੇ ਬਹੁਤ ਮਿਹਨਤ ਕਰਦੇ ਆ। ਇੱਕ ਸਾਨੂੰ ਵੱਡੀ ਪ੍ਰੋਬਲਮ ਆਉਂਦੀ ਹੈ, ਫੀਡਬੈਕ ਨਹੀਂ ਆਉਂਦੀ ਤੁਹਾਡੇ ਕੋਲ। ਕੁਛ ਬੰਦੇ ਜਿਹੜੇ ਦੱਸ ਦਿੰਦੇ ਆ, ਕਮੀਆਂ ਸਾਡੇ 'ਚ ਵੀ ਬਹੁਤ ਆ, ਉਹ ਕੀ ਦੱਸਣੀ ਆ, ਉਹਨੂੰ ਆਪਾਂ ਗਾਂਹ ਸੁਧਾਰਨੀ ਆ। ਇਸ ਕਰਕੇ ਸਾਰੇ ਦੱਸਿਆ ਕਰੋ, ਜਕਿਆ ਨਾ ਕਰੋ। ਹੁਣ ਅੱਜ ਤੇ ਬੈਠੇ ਸਾਰਿਆਂ ਦੱਸਿਆ, ਕਿਸੇ ਨੇ ਪ੍ਰੋਬਲਮ ਨਹੀਂ ਦੱਸੀ ਜਾਂ ਕੋਈ ਸਾਨੂੰ ਸੁਝਾਅ ਨਹੀਂ ਦਿੱਤਾ ਤਾਂ ਕੀ ਕਰਨਾ ਚਾਹੀਦਾ ਟੀਮ ਨੂੰ ਜਾਂ ਕੀ ਪ੍ਰਧਾਨ ਜੀ ਨੂੰ ਕਰਨਾ ਚਾਹੀਦਾ, ਜਾਂ ਅਸੀਂ ਫਲਾਣੇ ਬੰਦੇ ਨੂੰ ਕਹੀਏ ਸਾਡੀ ਆਹ ਪ੍ਰੋਬਲਮ ਆ, ਇਹ ਹੱਲ ਕਰੋ ਜਾਂ ਕਿੱਦਾਂ ਕਰਨੀ ਆ।
ਇੱਕ ਜਿਹੜਾ ਤੁਹਾਡਾ ਇਹ ਗਰੁੱਪ ਬਣਿਆ ਨਾ ਆਪਣਾ, ਜਿਹਦੇ ਵਿੱਚ ਦੋ ਤਿੰਨ ਬੰਦੇ, ਚਾਰ ਪੰਜ ਬੰਦੇ ਐਡਮਿਨ ਆ ਔਰ ਬਾਕੀ ਮੈਸੇਜ ਦੇਖਦੇ ਆ, ਉਹਦੇ ਮੈਸੇਜ ਕੋਈ ਆਪਣਾ ਜਵਾਬ ਦੇਣਾ ਹੁੰਦਾ, ਉਹ ਆਪਣੇ ਕੁਝ ਕੰਡੀਸ਼ਨਸ ਰੱਖ ਕੇ ਸਾਰਿਆਂ ਨੂੰ ਤੁਸੀਂ ਇਨਵੋਲਵ ਕਰ ਲਓ, ਜਾਂ ਉਹਦੇ ਵਿੱਚ ਕੰਡੀਸ਼ਨਸ ਰੱਖ ਲਓ ਵੀ ਇਹਦੇ ਵਿੱਚ ਆਹ ਚੀਜ਼ ਨਹੀਂ ਪਾਉਣੀ, ਆਹ ਚੀਜ਼ ਨਹੀਂ ਪਾਉਣੀ, ਜਾਂ ਗੁੱਡ ਮਾਰਨਿੰਗ ਵੀ ਇੰਪੋਰਟੈਂਟ ਗੱਲ ਕੋਈ ਵੀ ਫੋਟੋਗ੍ਰਾਫਰ ਦੀ ਆ, ਉਹ ਕਈ ਵਾਰੀ ਸਾਰਿਆਂ ਕੋਲ ਪਰਸਨਲ ਨੰਬਰ ਨਹੀਂ ਹੁੰਦਾ, ਬਾਕੀ ਸੁਜੈਸਟ ਕੀਤਾ ਮੈਂ।
ਤੁਸੀਂ ਗੋਬਿੰਦ ਜੀ, ਤੁਸੀਂ ਗੱਲ ਹੋਰ ਬੰਨੇ ਲੈ ਗਏ, ਮੇਰੀ ਗੱਲ ਹੋਰ ਬੰਨੇ ਲੱਗੇ। ਆਪਾਂ ਕਹਿੰਦੇ ਪ੍ਰੋਬਲਮ ਦੱਸਣੀ, ਕੋਈ ਪ੍ਰਧਾਨ ਜੀ ਨੂੰ ਫੋਨ ਤੇ ਦੱਸ ਦਿਓ, ਸੈਕਟਰੀ ਸਾਹਿਬ ਮਿਲਦੇ, ਆਪਾਂ ਰੋਜ਼ ਇੱਕ ਦੂਜੇ ਨਾਲ ਮਿਲਦੇ, ਵੀ ਦੱਸੋ ਤਾਂ ਸਹੀ। ਆਪਾਂ ਅੱਜ ਮੀਟਿੰਗ ਕੀਤੀ ਆ, ਉੱਧਰ ਵੀ ਉੱਥੇ ਕੀਤੀ ਆ, ਕੰਟੀਨੈਂਟਲ ਦੇ ਵਿੱਚ ਸੀਗੀ, ਉੱਥੇ ਸੁਝਾਅ ਦੱਸ ਦਿਓ, ਇੱਥੇ ਦੱਸ ਦਿਓ, ਵੀ ਦੱਸੋ ਤਾਂ ਸਹੀ ਵੀ ਆਹ ਪ੍ਰੋਬਲਮ ਆ ਜਾਂ ਆਹ ਸਾਨੂੰ ਕਰਨਾ ਚਾਹੀਦਾ ਜਾਂ ਆਪਾਂ ਟੀਮ ਲਈ ਆਹ ਕਰੀਏ।
ਹਾਂ,
ਇਸ ਕਰਕੇ ਤੁਸੀਂ ਜਿੰਨੀ ਫੀਡਬੈਕ ਦਿਓ, ਸਾਡਾ ਹੌਸਲਾ ਵਧਣਾ, ਸਾਡੀ ਟੀਮ ਦਾ ਵਧਣਾ।
ਬਿਲਕੁਲ।
ਕਿਉਂਕਿ ਆਪਾਂ ਹੁਣ ਜੁੜੇ ਆ ਤੁਹਾਡੇ ਨਾਲ ਤੇ ਇਸ ਕਰਕੇ
ਜ਼ਰੂਰੀ ਨਹੀਂ ਵੀ ਆਪਾਂ, ਮੇਰੀ ਗੱਲ ਹੈ ਜੀ, ਮੇਰੀ ਗੱਲ ਨਹੀਂ
ਹਾਂਜੀ ਹਾਂਜੀ,
ਹੌਲੀ ਹੌਲੀ ਅਸੀਂ
ਸਮਝਿਆ, ਜ਼ਰੂਰੀ ਨਹੀਂ ਆਪਾਂ ਉੱਥੇ WhatsApp 'ਚ ਹੀ ਇਹ ਗੱਲ ਪਾਉਣੀ ਆ।
ਹਾਂ,
ਪਰਸਨਲ ਗੱਲ ਕਰ ਲਿਆ।
ਆਪਾਂ ਮੈਂ ਵੈਸੇ ਹੀ ਗੱਲ ਕਰਦਾ, ਪਰਸਨਲ ਵੀ ਕਰ ਲਓ ਵੀ ਪ੍ਰੋਬਲਮ ਆ, ਜ਼ਰੂਰੀ ਨਹੀਂ ਆਪਾਂ ਗਰੁੱਪ 'ਚ ਹੀ ਪਾਉਣੀ।
ਪਰਸਨਲ ਗੱਲ ਕਰ ਸਕਦੇ ਹਾਂ।
ਕਈ ਗੱਲਾਂ ਹੁੰਦੀਆਂ ਨਹੀਂ ਗਰੁੱਪ 'ਚ ਸ਼ੇਅਰ ਕਰਨ ਵਾਲੀ, ਤੁਸੀਂ ਪਰਸਨਲ ਕਰ ਲਓ।
ਹਾਂ, ਉਹੀ ਗੱਲ ਕਰਦੇ ਵੀ ਕੰਡੀਸ਼ਨਸ ਰੱਖ ਲਓ ਗਰੁੱਪ ਦੀਆਂ, ਪਰ ਇਨਵੋਲਵ ਕਰੋ ਸਾਰਾ।
ਉਹ ਹੈ ਨਹੀਂ ਜੀ ਤੁਹਾਡੇ ਕੋਲ ਆਹ।
ਬਿਲਕੁਲ ਇਸ ਗੱਲ ਕਰਦੇ ਆਪਣੇ ਤਾੜੀਆਂ ਮਾਰ ਕੇ ਜਿਹੜਾ ਵਿਸ਼ਵਾਸ ਦਿਵਾਓ ਟੀਮ ਨੂੰ ਵੀ ਅੱਗੇ ਵੀ ਹੋਰ ਵਧੀਆ ਮੋਟੀਵੇਟ ਕਰੋ। ਜੇ ਹੋਰ ਕਿਸੇ ਨੇ ਕੋਈ ਆਪਦਾ ਸੁਝਾਅ ਦੱਸਣਾ ਹੋਵੇ, ਕੋਈ ਸੁਝਾਅ ਦੇਣਾ ਹੋਵੇ ਤਾਂ ਦੱਸ ਸਕਦਾ। ਜੇ ਕੋਈ ਇਕੱਲਾ ਪਰਸਨਲ ਵੀ ਆ ਤਾਂ ਪ੍ਰਧਾਨ ਜੀ ਨੂੰ ਵੀ ਦੱਸ ਸਕਦਾ, ਸੈਕਟਰੀ ਸਾਹਿਬ ਬੈਠੇ, ਖਜ਼ਾਨਚੀ, ਕਿਸੇ ਵੀ ਸਾਡੇ ਅਹੁਦੇਦਾਰ ਨੂੰ ਜਿਹੜਾ ਦੱਸ ਸਕਦਾ। ਅਸੀਂ ਤੁਹਾਡੇ ਭਰਾ ਆ, ਤੁਸੀਂ ਜ਼ਰੂਰ ਅਹੁਦਾ ਦਿੱਤਾ ਆ, ਅਸੀਂ ਤੁਹਾਡੇ ਭਰਾ ਆ, ਵੀਰ ਆ।
ਇਸ ਕਰਕੇ ਫੇਰ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੀ ਆਇਆਂ ਨੂੰ।
ਸਾਡੇ ਬਹੁਤ ਹੀ ਸਤਿਕਾਰਯੋਗ ਫਰੈਂਡ ਸਟੂਡੀਓ ਜੀ ਸਾਡੇ ਦਰਮਿਆਨ ਥੋੜ੍ਹਾ ਲੇਟ ਪਹੁੰਚੇ ਸੀਗੇ ਤੇ ਇੱਕ ਉਹ ਫਿਰ ਗੱਲ ਚੱਲਦੀ ਚੱਲਦੀ ਦੂਸਰੇ ਪਾਸੇ ਨੂੰ ਚੱਲ ਪਈ ਤੇ ਸਾਡੇ PRO ਸਾਹਿਬ, ਇਹਨਾਂ ਦੀ ਵੀ ਇੰਟਰੋਡਕਸ਼ਨ ਰਹਿ ਗਈ ਸੀ। ਹੁਣ ਮੈਂ ਕਰੂੰਗਾ ਕਿ ਪਹਿਲਾਂ ਕੁਲਵੰਤ ਜੀ ਆਪਣੀ ਇੰਟਰੋਡਕਸ਼ਨ ਦੇਣਗੇ ਜੀ।
ਇੰਟਰੋਡਕਸ਼ਨ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਦਰਸ਼ਕ ਹੋ ਗਏ, ਕਿਉਂਕਿ ਅੱਜ ਕੱਲ੍ਹ ਘੱਟ ਹੁੰਦੇ, ਕੋਈ ਕੰਮ ਕਰ ਰਹੇ ਨੇ। ਤੇ ਸਾਡੇ ਜਿਹੜੇ ਪਾਲੀ ਭਾਜੀ, ਬਾਕੀ ਸੁੱਖੀ ਭਾਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਬਸ ਇੰਨਾ ਹੀ।
ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਨਮਸਕਾਰ। ਵਿੱਚ ਜੇ ਕੋਈ ਆਦਾਬ ਕਹਿਣ ਵਾਲਾ ਤੇ ਸਲਾਮ ਵਾਲੇਕੁਮ।
ਠੀਕ ਆ, ਕੋਈ ਨਹੀਂ, ਓਕੇ, ਚੱਲੂਗਾ।
ਠੀਕ ਹੈ ਜੀ, ਕੋਈ ਨਾਰਾਜ਼ ਨਹੀਂ ਕਰਨਾ ਆਪਾਂ। ਨਕੋਦਰ ਇਕਾਈ PPA unit Nakodar ਦੇ ਵਿੱਚ ਨਵੇਂ ਜੋ ਸਾਡੇ ਸਦੱਸਿਆ ਭਰਾ ਪਰਿਵਾਰ ਦਾ ਵਾਧਾ ਕੀਤਾ ਹੈਗਾ, ਉਹਨਾਂ ਦਾ ਸਾਰਿਆਂ ਨਾਲੋਂ ਪਹਿਲਾਂ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਜੀ ਤੇ ਬਹੁਤ ਬਹੁਤ ਧੰਨਵਾਦ। ਤੁਸੀਂ PPA unit ਨੂੰ ਇੰਨਾ ਕੁ ਸਮਝ ਲਿਆ ਹੈਗਾ ਆ, ਚਾਹੇ ਕਿਸੇ ਦੇ ਥਰੂ ਸਮਝਿਆ, ਆਪਣੇ ਜੋ ਵੀ ਯਾਰ ਦੋਸਤ ਹੈਗੇ ਆ, ਤੁਸੀਂ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਗਾਈਡ ਕਰੋ ਵੀ ਸਾਨੂੰ ਆਹ ਚੀਜ਼ਾਂ ਦਾ ਫਾਇਦਾ ਹੋਇਆ ਤੇ ਇਸ ਢੰਗ ਦੇ ਨਾਲ ਅਸੀਂ ਕੰਮ ਕਰ ਸਕਦੇ ਹੈਗੇ ਆ। ਇਹਦੇ ਬੈਨੀਫਿਟਸ ਆ, ਜਿੱਦਾਂ ਕਿ ਪ੍ਰਧਾਨ ਸਾਹਿਬ ਹੁਣੀ ਦੱਸਿਆ, ਚੇਅਰਮੈਨ ਸਾਹਿਬ ਹੁਣੀ ਦੱਸਿਆ ਵੀ ਕਿ ਬੈਨੀਫਿਟਸ ਕਿੰਨੇ ਹੈਗੇ ਆ। ਸੋ ਸਾਰੇ ਜਿੰਨੇ ਵੀ ਇੱਥੇ ਮੈਂਬਰ ਪਹੁੰਚੇ ਨੇ ਜਾਂ ਕੋਈ ਐਬਸੈਂਟ ਹੈਗਾ ਆ, ਉਹ ਵੀ ਨੈਕਸਟ ਮੀਟਿੰਗ ਦੇ ਵਿੱਚ ਆ ਸਕਦਾ ਹੈਗਾ ਆ। ਬਾਕੀ ਕਹਿਣ ਨੂੰ ਤਾਂ ਤਕਰੀਬਨ ਸਾਰੀਆਂ ਗੱਲਾਂ ਹੋ ਚੁੱਕੀਆਂ ਹੈਗੀਆਂ, ਹਰ ਕਿਸੇ ਨੇ ਆਪਣੇ ਸੁਝਾਅ ਵੀ ਰੱਖ ਲਏ ਹੈਗੇ ਆ। ਸੋ ਗਰੁੱਪ ਵੀ ਜਿਹੜਾ ਹੈਗਾ ਬਣਿਆ ਹੋਇਆ ਹੈਗਾ, ਸਾਰੀਆਂ ਚੀਜ਼ਾਂ ਆ, ਹਰ ਤਰ੍ਹਾਂ ਦਾ ਇੱਕ ਦੂਸਰੇ ਦੇ ਨਾਲ ਆਪਾਂ ਸਹਿਯੋਗ ਕਰਕੇ ਇਸ ਯੂਨਿਟ ਨੂੰ ਆਪਾਂ ਵਾਧਾ ਕਰਨਾ, ਕਿਉਂਕਿ ਲੱਗਦੇ ਪਿੰਡ ਜਿਹੜੇ ਆ ਉਹ ਉੱਥੇ ਵੀ ਛੋਟੀਆਂ ਛੋਟੀਆਂ ਇਕਾਈਆਂ ਬਣੀਆਂ ਹੋਈਆਂ, ਜਿੱਦਾਂ ਕਿ ਸ਼ੰਕਰ, ਸਰੀ, ਆਪਣੇ ਸ਼ਾਹਕੋਟ ਆ, ਮਹਿਤਪੁਰ ਆ, ਨੂਰ ਮਹਿਲ ਆ, ਹੋਰ ਸਾਰੇ ਪਾਸੇ ਜਿਹੜੇ ਆਪਣੇ ਨਕੋਦਰ ਸ਼ਹਿਰ ਦੇ ਨਾਲ ਲੱਗਦੇ ਹੈਗੇ ਆ ਸਟੂਡੀਓ, ਤੇ ਕਈਆਂ ਦਾ ਕੀ ਆ ਵੀ ਇੱਕ ਦੂਸਰੇ ਦੇ ਨਾਲ ਜ਼ਿਆਦਾ ਯਾਰਾਨਾ ਹੁੰਦਾ ਹੈਗਾ, ਭਾਈਚਾਰਾ ਹੁੰਦਾ, ਪ੍ਰੇਮ ਪਿਆਰ ਹੁੰਦਾ।
ਚਲੋ ਠੀਕ ਹੈ ਜੀ, ਕਰ ਲੈਂਦੇ ਆਪਾਂ ਥੋੜ੍ਹਾ ਠੀਕ ਹੈ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਉਹਨੂੰ ਹੋਰ ਵਧਾਉਣ ਵਾਸਤੇ ਤੁਸੀਂ ਜਿੱਦਾਂ ਕਿ ਭਾਈ ਹੁਣੀ ਦੱਸ ਰਹੇ ਸੀਗੇ ਵੀ ਕਿ ਮੇਰੀ ਅੱਜ ਜੁਆਇਨਿੰਗ ਕਰਵਾਈ ਹੈਗੀ ਆ, ਸੋ ਉਹ ਇੱਕ ਪ੍ਰੇਮ ਪਿਆਰ ਹੈ ਤਾਂ ਉਹ ਜੁਆਇਨਿੰਗ। ਪਹਿਲਾਂ ਦੇ ਭਾਵੇਂ ਪੁਰਾਣੇ ਸਟੂਡੀਓ ਨੂੰ ਆਪਰੇਟ ਕਰ ਰਹੇ ਆ, ਚਲਾ ਰਹੇ ਆ ਤੇ ਕਾਫੀ ਪੁਰਾਣੇ ਕਾਰੀਗਰ ਹੈਗੇ ਆ, ਫੋਟੋਗ੍ਰਾਫਰ। ਸੋ ਇਸੇ ਢੰਗ ਦੇ ਨਾਲ ਅਸੀਂ ਇੱਕ ਦੂਸਰੇ ਦੇ ਨਾਲ ਸਹਿਯੋਗ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਵਧਾ ਸਕਦੇ ਹਾਂ।
ਮੈਂ ਹੁਣ ਛੋਟੀ ਜਿਹੀ ਇੱਕ ਗੱਲ ਕਰਨਾ ਚਾਹੁੰਦਾ ਹੈਗਾ ਵੀ ਜੋ ਐਸੋਸੀਏਸ਼ਨ ਦਾ ਮਤਲਬ ਆ ਸੰਗਠਨ, ਹਰ ਮਹਿਕਮੇ ਦੇ ਵਿੱਚ ਹਰ ਜਗ੍ਹਾ ਇਹ ਐਸੋਸੀਏਸ਼ਨਾਂ ਜਿਹੜੀਆਂ ਬਣੀਆਂ ਹੈਗੀਆਂ ਤੇ ਉਹਦੇ ਵਿੱਚ ਜੇ ਤੁਸੀਂ ਹਰ ਚੀਜ਼ ਨੂੰ ਫੋਲੋ ਕਰੋਗੇ ਤਾਂ ਉਹਦੇ ਬੈਨੀਫਿਟਸ ਬਹੁਤ ਜ਼ਿਆਦਾ ਹੈਗੇ ਆ। ਕਿਉਂਕਿ ਜਿਸ ਤਰ੍ਹਾਂ ਕਿ ਮੈਂ ਗੱਲ ਕਰ ਰਿਹਾ ਸੀਗਾ, ਗੋਬਿੰਦ ਭਾਜੀ ਹੁਣੀ ਗੱਲ ਕੀਤੀ ਹੈਗੀ ਆ ਵੀ ਫਿਲਮ ਲਾਈਨ ਦੇ ਨਾਲ ਜੁੜਿਆ, ਇਸੇ ਤਰ੍ਹਾਂ ਮੈਂ ਵੀ ਫਿਲਮ ਲਾਈਨ ਦੇ ਨਾਲ ਜੁੜਿਆ ਹੈਗਾ। ਸੋ ਉੱਥੇ ਵੀ ਵੱਡੇ ਲੈਵਲ ਤੇ ਬੰਬੇ ਵੀ ਸਾਰੀਆਂ ਐਸੋਸੀਏਸ਼ਨਾਂ ਬਣੀਆਂ ਹੈਗੀਆਂ ਤੇ ਮੇਰੇ ਖਿਆਲ ਹੈ ਵੀ ਕਿ ਕਿਸੇ ਦਾ 1 ਰੁਪਈਆ, ਈਵਨ ਸਪੌਟ ਬਾਏ, ਸਪੌਟ ਬਾਏ ਉਹਨੂੰ ਕਿਹਾ ਜਾਂਦਾ ਜਿਹੜਾ ਪਾਣੀ ਪਿਲਾਉਂਦਾ ਲੋਕੇਸ਼ਨ ਦੇ ਉੱਤੇ, ਉਹਦਾ ਵੀ 1 ਰੁਪਈਆ ਕੋਈ ਪ੍ਰੋਡਿਊਸਰ ਜਾਂ ਕੋਈ ਹੋਰ ਬੰਦਾ ਇੱਕ ਵੀ ਰੁਪਈਆ ਨਹੀਂ ਮਾਰ ਸਕਦਾ ਹੈਗਾ। ਐਸੋਸੀਏਸ਼ਨ ਦੇ ਵਿੱਚ ਇੰਨੀ ਤਾਕਤ ਆ, ਇੰਨੀ ਜਾਨ ਆ, ਇੰਨੀ ਪਾਵਰ ਆ। ਸੋ ਸਾਰਿਆਂ ਦਾ ਮੈਂ ਫਿਰ ਤੋਂ ਤਹਿ ਦਿਲ ਤੋਂ ਧੰਨਵਾਦ ਕਰਦਾ। ਮੇਰਾ ਨਾਮ ਸੁਰਜੀਤ ਸਿੰਘ ਹੀਰ, ਸੁਰਜੀਤ ਹੀਰ ਵੀ ਕਹਿ ਦਿੰਦੇ ਹੈਗੇ ਆ, ਤੇ ਮੇਰਾ ਸਟੂਡੀਓ ਜਾਂ ਕਹਿ ਲਓ ਵੀ ਫਿਲਮ ਲਾਈਨ ਨਾਲ ਜੁੜਿਆ ਹੋਇਆ, ਉਹਦਾ ਨਾਂ ਚੱਲਦਾ SH films. ਨਾਲ ਜਿਹੜਾ ਹੈਗਾ SH films and studio PPA unit ਦੇ ਵਿੱਚ ਮੈਂ ਐਜ਼ ਏ ਮੈਂਬਰ 3 ਸਾਲ ਤੋਂ ਕੰਮ ਕਰ ਰਿਹਾ। ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਸੋ ਜਿੱਦਾਂ ਅਸੀਂ ਕੱਲ੍ਹ ਇੱਕ ਸਲਾਹ ਕੀਤੀ ਸੀ ਇੱਕ ਹੋਰ, ਹੁਣ ਭਾਜੀ ਉਹਨਾਂ ਨੇ ਮੈਨੂੰ ਯਾਦ ਦਿਵਾਇਆ। ਆਪਾਂ ਇਹ ਚਾਹੁੰਦੇ ਹਾਂ ਕਿ ਇੱਕ ਆਪਣੀ ਜਿੱਦਾਂ PPA unit ਦੀ ਇਕਾਈ ਆ ਜਿਹੜੀ ਸੰਸਥਾ ਨਾ, ਆਪਾਂ ਇੱਕ ਉਹਦੇ ਵਿੱਚ ਇੱਕ ਗਰੁੱਪ ਕ੍ਰੀਏਟ ਕਰਨਾ ਆਪਾਂ ਆਪਣਾ ਕਿ ਬਲੱਡ ਵਾਲੇ ਬੰਦੇ। ਮਤਲਬ ਫਰਜ਼ ਕਰ ਲਓ ਹੁਣ ਭਾਜੀ ਉਹਨਾਂ ਨੂੰ ਲੋੜ ਪਈ ਆ ਬਲੱਡ ਦੇਣ ਦੀ, ਇਹਨਾਂ ਨੇ ਬਲੱਡ ਤਾਂ ਬਲੱਡ ਬੈਂਕ ਨੇ ਦੇਣਾ ਆ। ਉਹ ਕੀ ਕਹਿੰਦੇ ਆ ਕਿ ਤੁਸੀਂ ਆਪਦਾ ਡੋਨਰ ਲੈ ਆਓ, ਸਾਨੂੰ ਵੱਟੇ 'ਚ ਦੇ ਦਿਓ। ਉਹਦੇ ਵਾਸਤੇ ਆਪਾਂ ਇੱਕ ਡਾਇਰੀ ਲਿਸਟ, ਆਪਾਂ ਇੱਕ ਗਰੁੱਪ ਤਿਆਰ ਕਰਕੇ ਰੱਖਣਾ। ਮੰਨ ਲਓ ਸਾਡੇ ਕੋਲ 10 12 ਬੰਦੇ ਅਸੀਂ ਹੈਗੇ, 15 20 ਜਿੰਨੇ ਵੀ ਆ ਵੱਧ ਤੋਂ ਵੱਧ। ਇਹ ਭਾਜੀ ਹੁਣ ਸਿੱਧੇ ਇਹਨਾਂ ਨੂੰ ਸੰਪਰਕ ਕਰਨਗੇ, ਮੇਰੇ ਕੋਲ ਇੱਕ ਬੰਦਾ ਭੇਜ ਦਿਓ ਯਾਰ। ਇਹ ਭਾਜੀ ਹੁਣਾਂ ਕੋਲ ਨੰਬਰ ਨੋਟ ਹੋਏ ਹੋਣਗੇ, ਕਹਿ ਦੇਣਗੇ ਹਾਂਜੀ ਤੁਹਾਡੀ ਡਿਊਟੀ ਲਾ ਦੇਣਗੇ, ਜਿਹਦੀ ਵੀ ਆ ਜਿਹੜਾ ਲੱਗ ਗਿਆ ਉਹ ਜਾ ਕੇ ਦੇ ਆਓ। ਸੋ ਇਹ ਇੱਕ ਇੱਦਾਂ ਅਸੀਂ ਬਣਾਉਣਾ ਚਾਹੁੰਦੇ ਹਾਂ। ਸੋ ਜਿਹੜਾ ਵੀ ਬੰਦਾ ਉਹਦੇ ਵਿੱਚ ਆਪਣਾ ਨਾਮ ਲਿਖਾਉਣਾ ਚਾਹੁੰਦਾ, ਪਰ ਸ਼ਰਤ ਇਹ ਆ ਕਿ ਜਿੱਦਣ ਕਾਲ ਆ ਗਈ ਉਹਨੂੰ ਬਲੱਡ ਦੇਣ ਆਉਣਾ ਆਵੇ ਜ਼ਰੂਰ। ਹਾਂ, ਕਈ ਵਾਰੀ ਕੋਈ ਪ੍ਰੋਗਰਾਮ 'ਤੇ ਹੋਵੇ ਜਾਂ ਕਿੱਦਾਂ ਹੋਵੇ ਉਹ ਵੱਖਰੀ ਗੱਲ ਆ।
ਐਜ਼ ਏ ਵੋਲੰਟੀਅਰ।
ਸੋ ਮੇਰਾ ਕਹਿਣ ਦਾ ਭਾਵ ਉਹੀ ਬੰਦਾ ਸਾਨੂੰ ਨਾਮ ਲਿਖਾ ਦੇਵੇ ਜਿਹੜਾ ਬਲੱਡ ਦੇ ਸਕਦਾ ਆ ਔਰ ਦੇਣਾ ਚਾਹੁੰਦਾ ਆ, ਕਿਉਂਕਿ ਬਲੱਡ ਦੇਣਾ ਇੱਕ ਬਹੁਤ ਵਧੀਆ, ਕਿਉਂਕਿ ਬਲੱਡ ਨੂੰ ਅਸੀਂ ਬਾਹਰੋਂ ਨਹੀਂ ਬਣਾ ਸਕਦੇ, ਸਾਡੀ ਬਾਡੀ ਪ੍ਰੋਡਿਊਸ ਕਰਦੀ। ਜਦੋਂ ਤੁਸੀਂ ਬਲੱਡ ਦਿੰਦੇ ਵੀ ਆ ਇੱਦਾਂ ਕਿਸੇ ਨੂੰ, ਤਾਂ ਉਦੋਂ ਵੱਖਰੀ ਜਿਹੀ ਖੁਸ਼ੀ ਮਹਿਸੂਸ ਹੁੰਦੀ ਆ, ਕਿਉਂਕਿ ਆਪਾਂ ਦੇਣਾ ਉਹ ਇੱਦਾਂ ਆ। ਫਰਜ਼ ਕਰ ਲਓ ਹੁਣ ਇਹ ਹਸਪਤਾਲ ਆ, ਭਾਜੀ ਹੁਣਾਂ ਦਾ ਬੰਦਾ, ਇਹਨਾਂ ਨੂੰ ਡਾਕਟਰ ਨੇ ਕਹਿ ਤਾ ਵੀ ਬਲੱਡ ਦਿਓ, ਬਲੱਡ ਬੈਂਕ 'ਚ ਜਾਣਾ ਆ, ਉਹਨੇ ਉਹ ਦੇ ਦੇਣਾ ਇਹਨਾਂ ਨੂੰ, ਆਪਾਂ ਉੱਥੇ ਐਕਸਚੇਂਜ ਕਰ ਦਿੰਦੇ ਹਾਂ। ਆਪਾਂ ਉਹਦਾ ਕੈਂਪ ਟਾਈਪ ਨਹੀਂ ਰੱਖਣਾ ਇੱਕ, ਉਹ ਨੋਟ ਕਰਾਵਾਂਗੇ ਆਪਾਂ। ਅਭੈਜੀਤ ਸਾਈਕਲ ਸਟੂਡੀਓ ਡਿਊਟੀ ਲਾਈ ਇਹਨਾਂ ਦੀ, ਇਹਨਾਂ ਤੋਂ ਸਾਰੇ ਜਾਣੇ ਨਾਮ ਨੋਟ ਕਰਾ ਦਿਓ ਜਿਹੜਾ ਦੇਣਾ ਚਾਹੁੰਦਾ ਇਸ਼ਕ ਹੋਵੇ, ਤਾਂ ਕਿ ਜਦੋਂ ਵੀ ਲੋੜ ਪਵੇ ਮੁਸੀਬਤ ਵੇਲੇ ਯਾਦ ਕੀਤਾ ਜਾ ਸਕੇ। ਸੋ ਠੀਕ ਹੈ ਭਾਜੀ। ਆ ਇੱਧਰ ਨੂੰ ਆ ਜਾ।
ਮੈਂ ਕਿਹੜਾ ਇਕੱਠੇ ਕਰਾ ਲੈਣੇ ਦੋਨੋਂ।
ਨਹੀਂ ਆਇਆ ਨਹੀਂ,
ਰਾਜ ਸਟੂਡੀਓ ਅਗਲਾ।
ਰਾਜ ਸਟੂਡੀਓ ਜੀ।
ਉਹ ਵੀ ਨਹੀਂ ਆਇਆ।
ਜਿੰਨਾ ਡਿਜੀਟਲ ਸਟੂਡੀਓ
ਨਹੀਂ ਆਇਆ।
ਬਾੜ ਸਟੂਡੀਓ ਬਾਠਾਂ ਤੋਂ। ਗੋਬਿੰਦ।
ਦੇਖਿਓ ਜੀ, ਦੇਖਿਓ ਸਾਰੇ ਜਣੇ ਇੱਧਰ। ਹਾਂਜੀ ਹਾਂਜੀ, ਸਮਾਈਲ। ਓਕੇ ਜੀ, ਤਾੜੀਆਂ।
ਹੋਰ ਕਿਹੜੇ ਨੇ? ਇਹ ਨਾਲੋਂ ਨਾਲ ਹੀ ਬਣਾਉਂਦੇ ਜੀ, ਇਹ ਜਿਹੜੇ ਮੈਂਬਰਾਂ ਦੇਣੇ ਆ ਦੇ ਦਿਓ।
ਹੱਸ ਕੇ।
ਫੋਟੋ ਹੋ ਗਈ।